ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ੌਂਕ ਸ਼ੌਂਕ ਵਿੱਚ ਇਨਸਾਨ ਕਿਤੋਂ ਕਿਤੇ ਪਹੁੰਚ ਜਾਂਦਾ ਹੈ, ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਦਾ ਇੱਕ ਇਨਸਾਨ faridkot ਦਾ ਰਹਿਣ ਵਾਲਾ ਹੈ, ਜਿਸ ਨੇ ਕਿ ਸ਼ੌਂਕ ਸ਼ੌਂਕ ਵਿੱਚ faridkot ਦੀ ਬਾਬਾ ਫਰੀਦ ਯੂਨੀਵਰਸਿਟੀ ਅਤੇ ਘੰਟਾ ਘਰ ਹੀ ਨਹੀਂ ਬਣਾਇਆ, ਸਗੋਂ ਹੋਰ ਵੀ ਕਈ ਕੁਝ ਹੱਥੀਂ ਤਿਆਰ ਕੀਤਾ ਹੈ ਅਤੇ ਹੁਣ ਉਹ ਸਿਵਲ ਹਸਪਤਾਲ ਬਣਾਉਣ ਦੀ ਤਿਆਰੀ ਕਰ ਰਿਹਾ ਹੈ। ਕਿਵੇਂ ਪਿਆ ਸ਼ੌਂਕ ਅਤੇ ਕੀ ਕੀ ਕੀਤਾ ਉਸਨੇ ਹੁਣ ਤੱਕ ਤਿਆਰ, ਆਓ ਜਾਣਦੇ ਹਾਂ faridkot ਦੇ ਰਹਿਣ ਵਾਲੇ ਇਸ ਨੌਜਵਾਨ ਤੋਂ।
ਆਪਣੇ ਜੀ ਮੈਂ ਅ, faridkot ਦਾ ਘੰਟਾ ਘਰ ਤੇ faridkot ਦੀ ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ ਇਹ ਬਣਾ ਚੁੱਕਿਆ ਤੇ ਇੱਕ faridkot ਦਾ ਜਿਹੜਾ ਸਿਵਲ ਹਸਪਤਾਲ ਉਹਦਾ ਮਾਡਲ ਤਿਆਰ ਕਰ ਚੁੱਕਿਆ। ਤੇ ਇਸ ਤੋਂ ਬਾਅਦ ਜੀ ਜੀ ਅ, ਕਿਉਂਕਿ ਫਿਲਹਾਲ ਹੁਣੇ ਰਾਮ ਮੰਦਿਰ ਦਾ ਉਦਘਾਟਨ ਹੋ ਕੇ ਹਟਿਆ ਤੇ ਰਾਮ ਮੰਦਿਰ ਬਣਾਇਆ ਜੀ ਮੈਂ। ਤੇ ਉਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਜਦੋਂ ਸ਼ਹੀਦੀਆਂ ਆਉਂਦੀਆਂ, ਉਦੋਂ ਮੈਂ ਧਾਰ ਲਿਆ ਸੀਗਾ ਵੀ ਮੈਂ ਅ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੀ ਕੁਝ ਬਣਾਉਂਗਾ। ਉਹਨਾਂ ਕਰਕੇ ਮੈਂ ਠੰਡੇ ਬੁਰਜ ਦੀ ਤਿਆਰੀ ਕੀਤੀ ਹੈ ਜੀ। ਇਹ ਉਹਨਾਂ ਨੂੰ ਸਮਰਪਿਤ ਹੈ ਜੀ।
ਕਿੰਨਾ ਸਮਾਂ ਲੱਗਿਆ ਇਹ ਤਿਆਰ ਕਰਨ ਤੇ?
ਸਮਾਂ ਜੀ ਇਹਨਾਂ ਦੋਨਾਂ ਤੇ ਤਕਰੀਬਨ ਦੋ ਕੁ ਮਹੀਨੇ ਲੱਗ ਗਏ ਜੀ। ਪੱਚੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਕੰਪਲੀਟ, ਮਤਲਬ ਕਿ ਦੋ ਮਹੀਨੇ ਲੱਗ ਹੀ ਗਏ ਦੋਨਾਂ 'ਚ ਜੀ।
ਕਿਹੜਾ ਮਟੀਰੀਅਲ ਵਰਤਿਆ ਗਿਆ ਇਹਨਾਂ ਦੇ ਲਈ, ਕੀ ਕੀ ਵਰਤਿਆ?
ਮਟੀਰੀਅਲ ਇਹਨਾਂ 'ਚ ਜੀ ਇੱਕ ਮਾਊਟ ਸ਼ੀਟ ਵਰਤੀ ਗਈ ਹੈ, ਠੀਕ ਹੈ। ਦੂਜਾ ਇਹਦੇ ਵਿੱਚ ਇਟਾਲੀਅਨ ਪੇਂਟ, ਬਾਕੀ ਹੈਂਡ ਕਰਾਫਟ ਜਿਵੇਂ ਮੋਤੀ ਹੈਗੇ ਆ, ਇਹ ਬਾਜ਼ਾਰੋਂ ਲੈ ਲਏ ਬਸ, ਆਰਟੀਫਿਸ਼ੀਅਲ ਦੀਆਂ ਚੀਜ਼ਾਂ। ਆਹ ਚੇਨ ਲੱਗੀ ਹੋਈ ਹੈ ਅ, ਰਾਮ ਮੰਦਿਰ ਤੇ।
ਤੇ ਹੂਬਹੂ ਮਾਡਲ ਫਿਰ ਉਸ ਤਰ੍ਹਾਂ ਹੀ ਬਣਾਏ ਆ?
ਅ, ਹਾਂਜੀ, ਹੂਬਹੂ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਬਣੇ ਵੀ ਹੈ, ਉਹੋ ਜਿਹੇ ਮਾਡਲ ਬਣੇ ਵੀ ਹੈ।
ਅਹ ਇਸ ਤੋਂ ਪਹਿਲਾਂ ਜਿਹੜੇ ਮਾਡਲ ਬਣਾਏ ਆ, ਕਿੱਥੇ ਕਿੱਥੇ ਭੇਂਟ ਕੀਤੇ ਜਾ ਚੁੱਕੇ ਆ?
ਇਸ ਤੋਂ ਪਹਿਲਾਂ ਜਿਹੜੇ ਮਾਡਲ ਬਣਾਏ ਆ ਜੀ, ਅਹ ਸਭ ਤੋਂ ਪਹਿਲਾਂ faridkot ਦਾ ਇਹ ਘੰਟਾ ਘਰ ਬਣਾਇਆ ਸੀ, ਜਿਹੜਾ ਕਿ ਇਹ ਰਾਜ ਬਹਾਦਰ ਸਾਹਿਬ ਨੂੰ, ਵਾਈਸ ਚਾਂਸਲਰ ਸਾਹਿਬ ਨੂੰ ਦਿੱਤਾ ਸੀਗਾ। ਉਸ ਤੋਂ ਬਾਅਦ ਬਣਾਇਆ ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ, ਉਹ ਵੀ ਉਹਨਾਂ ਨੇ ਹੀ ਭੇਟ ਕੀਤਾ ਸੀਗਾ। ਫਿਰ ਆਪਣੇ ਵਾਲਮੀਕ ਤੀਰਥ ਅੰਮ੍ਰਿਤਸਰ, ਉਹਨਾਂ ਦਾ ਮਾਡਲ ਬਣਾਇਆ, ਜਿਹੜਾ ਕਿ ਆਪਣਾ ਅ, ਸਨੀ ਬਰਾੜ ਜੀ ਓ ਐਸ ਡੀ ਸੀ ਉਸ ਟਾਈਮ ਤੇ, ਉਹਨਾਂ ਨੂੰ ਭੇਟ ਕੀਤਾ ਸੀਗਾ। ਫਿਰ ਮੈਂ ਘੰਟਾ ਘਰ ਦਾ ਘੱਟੋ ਘੱਟ ਚਾਰ ਫੁੱਟ ਦਾ ਮਾਡਲ ਬਣਾਇਆ, ਜਿਹੜਾ ਕਿ ਆਪਣੇ ਮਾਨਯੋਗ ਐਮ ਐਲ ਏ ਸਾਹਿਬ ਖੁਸ਼ਲਦੀਪ ਸਿੰਘ ਢਿੱਲੋਂ, ਸਾਬਕਾ ਐਮ ਐਲ ਏ, ਉਹਨਾਂ ਨੂੰ ਭੇਟ ਕੀਤਾ ਜੀ। ਤੇ ਉਸ ਤੋਂ ਬਾਅਦ ਮੈਂ ਜੀ ਹੁਣ ਜੀ ਜਦੋਂ ਆਪਣੇ ਕੀ ਕਹਿੰਦੇ ਆ ਕੁਲਤਾਰ ਸੰਧਵਾਂ ਜੀ ਦਾ ਜਨਮ ਦਿਨ ਸੀ ਜਦੋਂ, ਉਹਨਾਂ ਨੂੰ ਕਰਤਾਰਪੁਰ ਸਾਹਿਬ ਦਾ ਮਾਡਲ ਬਣਾ ਕੇ ਭੇਟ ਕਰਕੇ ਦੇ ਕੇ ਆਏ।
ਹਰਿਮੰਦਰ ਸਾਹਿਬ ਦਾ ਮਾਡਲ ਕਦੋਂ ਬਣਾਇਆ ਸੀ ਤੇ ਉਹ ਕਿਹਨੂੰ ਨੂੰ ਭੇਟ ਕੀਤਾ?
ਹਰਿਮੰਦਰ ਸਾਹਿਬ ਦਾ ਮਾਡਲ ਜੀ ਮੈਂ ਬਣਾਇਆ ਸੀ ਅੱਜ ਤੋਂ ਕੋਈ ਚਾਰ ਸਾਲ ਪਹਿਲਾਂ ਬਣਾਇਆ ਸੀਗਾ। ਤੇ ਉਸ ਤੋਂ ਬਾਅਦ ਹਰਿਮੰਦਰ ਸਾਹਿਬ ਦੇ ਮਾਡਲ ਮੈਂ ਬਣਾ ਚੁੱਕਿਆ ਹੁਣ ਤੱਕ ਮੇਰੇ ਅੰਦਾਜ਼ੇ 'ਚ ਗਿਣੇ ਅਜੇ ਤੱਕ ਬਾਰਾਂ ਤੇਰਾਂ ਬਣਾ ਚੁੱਕਿਆ, ਕਿਉਂਕਿ ਜਦੋਂ ਵੀ ਕੋਈ ਸਿਵਲ ਹਸਪਤਾਲ 'ਚ ਕਿਸੇ ਦੀ ਰਿਟਾਇਰਮੈਂਟ ਹੁੰਦੀ ਹੈ, ਉਦੋਂ ਫਿਰ ਉਹ ਦਰਬਾਰ ਸਾਹਿਬ ਦਾ ਮਾਡਲ ਉਹਨਾਂ ਨੂੰ ਸਨਮਾਨ ਵਜੋਂ ਦਿੱਤਾ ਜਾਂਦਾ।
ਹੁਣ ਅੱਗੇ ਕੀ ਪਲੈਨਿੰਗ ਆ ਤੁਸੀਂ? ਹੁਣ ਤੱਕ ਤਾਂ ਭੇਂਟ ਕਰਦੇ ਰਹੇ ਹੋ, ਜਿਹੜੇ ਇਹ ਬਣਾਏ ਆ ਫਿਰ?
ਇਹ ਵੀ ਜੀ ਪਲੈਨਿੰਗ ਤਾਂ ਮੇਰੀ ਇਹੀ ਹੈ ਵੀ ਕਿਸੇ ਚੰਗੇ ਬੰਦੇ ਕੋਲੇ ਜਾ ਕੇ ਅਪਰੋਚ ਕੀਤੀ ਜਾਵੇ, ਜਿਵੇਂ ਕਿ ਮੋਦੀ ਸਾਹਿਬ ਹੈਗੇ, ਉਹਨਾਂ ਨੇ ਰਾਮ ਮੰਦਿਰ ਬਣਾਇਆ ਹੈਗਾ, ਉਹਨਾਂ ਤੱਕ ਜਾਣ ਦੀ ਮੈਂ ਕੋਸ਼ਿਸ਼ ਕਰਦਾ ਪਿਆ। ਤੇ ਫਿਲਹਾਲ ਬਣਾਇਆ ਵੀ ਉਹਨਾਂ ਕਰਕੇ ਆ, ਮੈਂ ਵੀ ਉਹਨਾਂ ਤੱਕ ਪਹੁੰਚ ਜਾ ਮੰਦਿਰ ਮੇਰਾ।
ਤੇ ਠੰਡੇ ਬੁਰਜ ਵਾਲਾ ਜਿਹੜਾ?
ਠੰਡੇ ਬੁਰਜ ਵਾਲਾ ਜੀ, ਇਹ ਮੇਰੀ ਵੀ ਪਲੈਨਿੰਗ ਸੀਗੀ ਤੇ ਕੁਛ ਮੇਰੇ ਜਿਹੜੇ ਸਿਵਲ ਹਸਪਤਾਲ ਦੇ ਸੱਜਣ ਮਿੱਤਰ ਹੈਗੇ ਆ, ਜਿਹੜੇ ਮੇਰੇ ਨਾਲ ਡਿਊਟੀ ਕਰਦੇ ਹੈਗੇ ਆ, ਉਹਨਾਂ ਕਰਕੇ ਉਹਨਾਂ ਨੇ ਕਿਹਾ ਵੀ ਠੰਡੇ ਬੁਰਜ ਦਾ ਬਣਾ, ਆਪਾਂ ਕੋਸ਼ਿਸ਼ ਕਰਾਂਗੇ ਉੱਥੇ ਜਾਣ ਦੀ। ਇਹ ਨਵੰਬਰ ਵਿੱਚ ਅਸੀਂ ਕਰਾਂਗੇ ਕੋਸ਼ਿਸ਼ ਉੱਥੇ।
ਗੁਰਦੁਆਰਾ ਸਾਹਿਬ ਨੂੰ ਭੇਟ ਕਰਕੇ ਆਉਣਾ।
ਹਾਂਜੀ ਹਾਂਜੀ, ਕੋਸ਼ਿਸ਼ ਹੈ ਸਾਡੀ ਉੱਥੇ ਭੇਟ ਕਰੀਏ। ਨਹੀਂ ਤਾਂ ਜਿਹੜਾ ਤੇਈ ਤਰੀਕ ਨੂੰ ਬਾਬਾ ਫਰੀਦ ਦਾ ਮੇਲਾ ਆ ਰਿਹਾ, ਉਸ ਵਿੱਚ ਮੈਂ ਘੱਟੋ ਘੱਟ ਤੀਹ ਪ੍ਰੋਜੈਕਟ ਆਪਦੇ ਇਹੋ ਜਿਹੇ ਐਗਜ਼ੀਬਿਸ਼ਨ ਲਾਉਣ ਦੀ ਕੋਸ਼ਿਸ਼ ਕਰਨੀ ਆ ਵੀ ਘੱਟੋ ਘੱਟ ਮੇਰਾ ਟਾਰਗੇਟ ਆ ਤੀਹ ਬਣਾਵਾਂ ਇਤਿਹਾਸਕ ਚੀਜ਼ਾਂ faridkot ਦੀਆਂ ਵੀ ਤੇ ਆਪਣੇ ਹਿੰਦੁਸਤਾਨ ਦੀਆਂ।
ਤੇ ਸਰਕਾਰੀ ਨੌਕਰੀ ਦੇ ਨਾਲ ਫਿਰ ਇਹਦੇ ਲਈ ਸਮਾਂ ਕਿਵੇਂ ਕੱਢਦੇ ਹੋ?
ਇਹਦੇ ਲਈ ਸਮਾਂ ਜੇ ਨਿਕਲਣਾ ਤਾਂ ਬਹੁਤ ਮੁਸ਼ਕਲ ਹੈ, ਪਰ ਸਰਕਾਰੀ ਨੌਕਰੀ ਤੋਂ ਬਾਅਦ ਇਹ ਮੇਰਾ ਇੱਕ ਨਾ ਮਤਲਬ ਕਿ ਜਨੂੰਨ ਬਣ ਚੁੱਕਿਆ, ਮੈਂ ਘਰੇ ਆ ਕੇ ਕੁਛ ਨਾ ਕੁਛ ਕਰਨਾ ਹੀ ਹੈ। ਤਾਂ ਕਰਕੇ ਐਡਜਸਟਮੈਂਟ ਕਰਦਾ ਉੱਥੇ, ਜੇ ਮਾਰਨਿੰਗ ਦੀ ਜਿਵੇਂ ਵੀ ਮੈਂ ਐਡਜਸਟਮੈਂਟ ਕਰਦਾ, ਸਿਵਲ ਹਸਪਤਾਲ ਦਾ ਸਟਾਫ ਸਾਰਾ ਮੇਰੇ ਨਾਲ ਓਕੇ ਹੋ ਕੇ ਚੱਲਦਾ ਵੀ ਹਾਂ ਵੀ ਤੂੰ ਕਰੀ ਚੱਲ ਆਪਦੀ ਕੋਸ਼ਿਸ਼। ਮੈਂ ਇਹ ਦੋ ਵਜੇ ਤੋਂ ਬਾਅਦ ਆ ਕੇ ਬਣਾਉਣ ਲੱਗਦਾ ਜੀ, ਘੰਟਾ ਕੁ ਰੈਸਟ ਕਰਕੇ ਉਸ ਤੋਂ ਬਾਅਦ ਫਿਰ ਮੈਂ ਬਣਾਈ ਜਾਂਦਾ ਰਹਿੰਦਾ। ਰਾਤ ਦੇ ਮੈਨੂੰ ਘੱਟੋ ਘੱਟ ਜਾਂ ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਆ। ਜਦੋਂ ਕੋਈ ਚੀਜ਼ ਕੰਪਲੀਟ ਹੁੰਦੀ ਹੈ, ਮੈਂ ਸਮਾਂ ਨਹੀਂ ਦੇਖਦਾ ਗਾ। ਸਾਢੇ ਗਿਆਰਾਂ ਵਜੇ ਸੋ ਕੇ ਘੰਟੇ ਕੁ ਦਾ ਅਲਾਰਮ ਲਾ ਕੇ ਤਿੰਨ ਵਜੇ ਉੱਠ ਕੇ, ਤਿੰਨ ਚਾਰ ਵਜੇ ਉੱਠ ਕੇ ਫਿਰ ਲੱਗ ਪੈਂਦਾ ਬਣਾਉਣ।
ਕਦੇ ਇਹਦੇ ਤੋਂ ਪੈਸੇ ਵੱਟਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਹਜੇ ਤੱਕ ਤਾਂ ਕਦੇ ਨਹੀਂ ਕੋਸ਼ਿਸ਼ ਕੀਤੀ, ਹਜੇ ਤੱਕ ਕੋਈ ਕੋਸ਼ਿਸ਼ ਨਹੀਂ ਕੀਤੀ ਪੈਸੇ ਵਟਣ ਦੀ। ਇਹ ਜਿਹੜੇ ਮਾਡਲ ਮੈਂ ਬਣਾਏ ਆ ਹੁਣ, ਜਿਵੇਂ ਰਾਮ ਮੰਦਿਰ ਦਾ ਬਣਾਇਆ ਮਾਡਲ ਤੇ ਠੰਡੇ ਬੁਰਜ ਦਾ ਮਾਡਲ ਬਣਾਇਆ, ਇਹ ਬਣਾਉਣ ਵਿੱਚ ਨੌ- ਨੌਕਰੀ ਤੋਂ ਬਾਅਦ ਸਮਾਂ ਨਿਕਲਦਾ, ਮਤਲਬ ਕਿ ਇਹਦੇ ਵਿੱਚ ਜਿਹੜੇ ਮੇਰੇ ਸੱਜਣ ਮਿੱਤਰ ਹੈਗੇ ਡਿਊਟੀ ਤੇ ਸਟਾਫ ਦੇ, ਉਹ ਬੜੀ ਹੈਲਪ ਕਰਦੇ ਮੇਰੇ, ਜਿਵੇਂ ਕਿ ਸੁਖਜਿੰਦਰ ਸੁੱਖੀ, ਗੁਰਵਿੰਦਰ, ਸੁਰਿੰਦਰ ਲਾਡਾ, ਸਾਡੇ ਐਸਐਮਓ ਸਰ ਸ਼੍ਰੀ ਵਿਸ਼ਵਦੀਪ ਗੋਇਲ, ਤਕਰੀਬਨ ਤਕਰੀਬਨ ਸਿਵਲ ਹਸਪਤਾਲ ਦਾ ਸਾਰਾ ਸਟਾਫ ਮੇਰੀ ਬਹੁਤ ਹੈਲਪ ਕਰਦਾ।
ਅੱਗੇ ਜਿਹੜਾ ਹੈ ਮਾਡਲਾਂ ਲਈ ਲੈ ਕੇ ਜਾਣ ਦੇ ਕਿਸ ਤਰ੍ਹਾਂ ਦੀ ਇਹ ਮਦਦ ਕਰ ਰਹੇ ਹੋ?
ਕਹਿ ਰਿਹਾ ਜੀ ਜਿਹੜੇ ਸ- ਸੱਜਣ ਮਿੱਤਰ ਹੈਗੇ ਆ ਵੀ ਇਹ ਮੋਦੀ ਸਖਤ ਮੋਦੀ ਸਮਾਜ ਮੋਦੀ ਸਾਹਿਬ ਤੱਕ ਅਪਰੋਚ ਕਰਨ ਦੀ ਕੋਸ਼ਿਸ਼ ਹੈਗੀ ਹੈ ਵੀ ਉਹਨਾਂ ਤੱਕ ਪਹੁੰਚਾਈਏ। ਤੇ ਦੂਸਰਾ ਜਿਹੜਾ ਠੰਡਾ ਬੁਰਜ ਹੈ, ਇਹਨੂੰ ਵੀ ਜਦੋਂ ਨੌਵਾਂ ਮਹੀਨਾ ਆਊਗਾ, ਸ਼ਹੀਦੀਆਂ ਦਿਹਾੜੇ ਹੈਗੇ, ਉਹ ਪ੍ਰਬੰਧਕ ਕਮੇਟੀ ਤੱਕ ਪਹੁੰਚਾਉਣ ਦੀ ਸਾਡੀ ਕੋਸ਼ਿਸ਼ ਹੈਗੀ।
ਅਹ ਖਰਚਾ ਕਿੰਨਾ ਕੁ ਆ ਗਿਆ ਇਹਨਾਂ ਦੋਵਾਂ ਨੂੰ ਬਣਾਉਣ?
ਖਰਚਾ ਦੇਖੋ ਜੀ, ਇਹਦੇ 'ਚ ਖਰਚਾ ਤਾਂ ਇਸ ਤਰ੍ਹਾਂ ਜਿਵੇਂ ਆਹ ਰਾਮ ਮੰਦਿਰ ਦਾ ਫਰੇਮ ਥੋੜ੍ਹਾ ਵੱਡਾ, ਇਸ ਇਸ ਦੇ ਉੱਤੇ ਘੱਟੋ ਘੱਟ ਮੇਰਾ ਸਾਢੇ ਕੁ ਪੰਜ ਹਜ਼ਾਰ ਰੁਪਏ ਖਰਚਾ ਆ ਗਿਆ ਤੇ ਇਸ 'ਤੇ ਮੇਰਾ ਪੰਜ ਹਜ਼ਾਰ ਰੁਪਏ ਇਕੱਲੇ ਫਰੇਮ 'ਤੇ ਖਰਚਾ ਆ ਗਿਆ। ਬਾਕੀ ਅੰਦਰਲਾ ਮਟੀਰੀਅਲ ਤੇ ਘੱਟੋ ਘੱਟ ਅੰਦਰ ਜਿਹੜਾ ਸਮਾਨ ਲੱਗਿਆ ਉਹ ਮੇਰਾ ਚਾਰ ਤੋਂ ਪੰਜ ਹਜ਼ਾਰ ਦੇ ਵਿੱਚ ਵਿੱਚ ਅੰਦਰ ਸਮਾਨ ਲੱਗਿਆ ਹੈ ਜਿਹੜਾ ਹੈ।
ਦੋਨਾਂ?
ਹਾਂ, ਦੋਨਾਂ ਦੇ, ਦੋਨਾਂ ਤੇ ਨਹੀਂ, ਇੱਕ ਤੇ। ਤਕਰੀਬਨ ਇੱਕ ਮਾਡਲ ਤਿਆਰ ਹੋਣ ਤੇ ਮੇਰਾ ਨੌ ਦਸ ਦੇ ਵਿੱਚ ਵਿੱਚ ਆ ਜਾਂਦਾ ਇੱਕ ਮਾਡਲ ਤੇ ਖਰਚਾ।